ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇੱਕ ਬ੍ਰਾਹਮਣੀ ਜਿਸ ਦਾ ਪੁੱਤ ਮੋਇਆ, ਰੋ ਰੋ ਉਸਦਾ ਸੀ ਮੰਦਾ ਹਾਲ ਹੋਇਆ। ਆ ਕੇ ਧੂਣੇ ਕੋਲ ਅਰਥੀ ਟਿਕਾ ਬੋਲੀ, ਦਾਤਾ ਬੜਾ ਧੱਕਾ ਮੇਰੇ ਨਾਲ ਹੋਇਆ। ਦੁਸ਼ਟਾਂ ਵਸਦੀ ਦੁਨੀਆ ਉਜਾੜ ਦਿੱਤੀ, ਮੈਥੋਂ ਜੁਦਾ ਮੇਰਾ ਸੋਹਣਾ ਲਾਲ ਹੋਇਆ। ਇੱਕੋ ਇੱਕੋ ਪੁੱਤ ਸੀ ਹਾਕਮ ਯਕੂਬ ਦੀ, ਉਹ ਤਿੱਖੀ ਛੁਰੀ ਦੇ ਹੇਠ ਹਲਾਲ ਹੋਇਆ। ਮੇਰੇ ਲਾਲ ਨੂੰ ਫਿਰ ਜੀਵਨ ਦਾਨ ਦੇ ਦੇ, ਭਰਿਆ ਰਹਿਮਤਾਂ ਨਾਲ ਭੰਡਾਰ ਤੇਰਾ। ਪੋਤੇ ਤ੍ਰਿਪਤਾ ਦੇ ਮੈਨੂੰ ਵੀ ਤ੍ਰਿਪਤ ਕਰ ਦੇ, ਜਸ ਗਾਵਦਾ ਕੁੱਲ ਸੰਸਾਰ ਤੇਰਾ। ਸਤਿਗੁਰ ਨਾਨਕ ਦੇ ਲਾਡਲੇ ਸ੍ਰੀ ਚੰਦ ਸਾਹਿਬ, ਜਸ ਗਾਵਦਾ ਕੁੱਲ ਸੰਸਾਰ ਤੇਰਾ। ਤੇਰਾ ਦਰ ਛੱਡ ਕੇ ਕਿਸ ਦੇ ਕੋਲ ਜਾਵਾਂ, ਮੇਰੀ ਬਾਂਹ ਕੋਈ ਨਹੀਂ ਜੱਗ ਤੇ ਫੜਨ ਵਾਲਾ। ਤੇਰੇ ਬਿਨਾਂ ਨਾ ਦਿਸੇ ਮਲਾਹ ਕੋਈ, ਗੋਤੇ ਖਾਂਵਦੀ ਨੂੰ ਪਾਰ ਖੜਨ ਵਾਲਾ। ਝੋਲੀ ਅੱਡ ਕੇ ਖੜ੍ਹੀ ਹਾਂ ਦਰ ਤੇਰੇ, ਤੂੰ ਏ ਰੇਖ ਅੰਦਰ ਮੇਖ ਜੜਨ ਵਾਲਾ। ਤੇਰੇ ਹੁਕਮ ਅੰਦਰ ਸਾਰੀ ਇਹ ਸ੍ਰਿਸ਼ਟੀ, ਤੂੰ ਭੰਨਣ ਵਾਲਾ, ਤੂੰ ਘੜਨ ਵਾਲਾ। ਮੇਰੇ ਬਖਸ਼ ਗੁਨਾਹ ਜੀਵਾਲ ਬੱਚਾ, ਉੱਚਾ ਦਰ ਜੱਗ ਤੇ ਬਖਸ਼ਣਹਾਰ ਤੇਰਾ। ਸੋਹਣੇ ਲਾਡਲੇ ਲਾਲ ਸੁਲੱਖਣੀ ਦੇ, ਜਸ ਗਾਵਦਾ ਕੁੱਲ ਸੰਸਾਰ ਤੇਰਾ। ਸੋਹਣੇ ਲਾਡਲੇ ਲਾਲ ਮਾਤਾ ਸੁਲੱਖਣੀ ਦੇ, ਜਸ ਗਾਵਦਾ ਕੁੱਲ ਸੰਸਾਰ ਤੇਰਾ। ਸਤਿਗੁਰ ਨਾਨਕ ਦੇ ਲਾਡਲੇ ਬਾਬਾ ਸ਼੍ਰੀ ਚੰਦ ਸਾਹਿਬ, ਜਸ ਗਾਵਦਾ ਕੁੱਲ ਸੰਸਾਰ ਤੇਰਾ। ਰਿੱਧੀਆਂ ਸਿੱਧੀਆਂ ਦੇ ਦਾਤੇ ਸਤਿਗੁਰੂ ਭਗਵਾਨ ਸ਼੍ਰੀ ਚੰਦ ਮਹਾਰਾਜ ਕੀ, ਸਾਰੇ ਬੋਲੋ ਜੈ।